ਬੀਤੀ ਦੇਰ ਰਾਤ ਮੋਹਾਲੀ ਦੇ ਹਲਕਾ Kharar ਵਿਖੇ ਹੋਈ ਦੋ ਗੁੱਟਾਂ ਵਿੱਚ ਝੜਪ ਤੋਂ ਬਾਅਦ ਫਾਇਰਿੰਗ ਦੇ ਮਾਮਲੇ ਵਿੱਚ Kharar Police ਵੱਲੋਂ ਤੁਰੰਤ ਐਕਸ਼ਨ ਕਰਦੇ ਹੋਏ 25 ਨੌਜਵਾਨਾਂ ਨੂੰ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ। ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ DSP Karan Sandhu ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਨੌਜਵਾਨਾਂ ਤੋਂ ਇੱਕ 9mm ਦਾ ਦੇਸੀ ਪਿਸਟਲ ਅਤੇ ਡੰਡੇ ਸੋਟੇ ਬਰਾਮਦ ਕੀਤੇ ਗਏ ਹਨ।
ਮਿਤੀ 23 ਤੇ 24 ਦੀ ਦਰਮਿਆਨੀ ਰਾਤ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੁਰਾਲੀ ਰੋਡ ਤੇ ਫਿਊਚਰ ਹਾਈਟ ਸੁਸਾਇਟੀ ਜਿਹੜੀ ਖਾਨਪੁਰ ਦੇ ਲਾਗੇ ਹੈਗੀ ਆ, ਉੱਥੇ ਕੁਝ ਨੌਜਵਾਨ ਜਿਹੜੇ ਨੇ ਲੜਾਈ ਝਗੜਾ ਕਰ ਰਹੇ ਨੇ ਤੇ ਹੁੱਲੜਬਾਜ਼ੀ ਕਰ ਰਹੇ ਨੇ। ਤੇ ਇਹ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਕੋਈ ਕਿਸੇ ਨੇ ਹਵਾਈ ਫਾਇਰ ਵੀ ਕੀਤੇ ਨੇ। ਤੇ ਉਸੇ ਇਨਫੋਰਮੇਸ਼ਨ ਤੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ ਤੇ ਪਹੁੰਚ ਗਈ ਸੀ। ਮੌਕੇ ਤੋਂ ਪੜਤਾਲ ਕੀਤੀ ਗਈ, ਉਹਦੇ ਮੁਤਾਬਕ ਅਸੀਂ ਜਿਹੜਾ ਮੁਖਬਰੀ ਦੇ ਆਧਾਰ ਤੇ, ਉਹੀ ਇਨਫੋਰਮੇਸ਼ਨ ਦੇ ਆਧਾਰ ਤੇ ਮੁਕੱਦਮਾ ਨੰਬਰ 68/25 ਥਾਣਾ ਸਿਟੀ Kharar ਵਿਖੇ ਦਰਜ ਰਜਿਸਟਰ ਕਰ ਲਿਆ ਸੀ ਉਸੇ ਮੌਕੇ। ਤੇ ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਦੋ ਗਰੁੱਪ ਆਫ ਨੌਜਵਾਨ ਸੀਗੇ, ਇਹ ਕਾਰ ਦੀ ਪਾਰਕਿੰਗ ਜਾਂ ਕਾਰ ਦੀ ਡਰਾਈਵਿੰਗ ਨੂੰ ਲੈ ਕੇ ਇਹਨਾਂ ਦੀ ਆਪਸ 'ਚ ਤਕਰਾਰਬਾਜ਼ੀ ਹੋਈ ਸੀ। ਪਹਿਲਾਂ ਇੱਕ ਧਿਰ ਨੇ ਦੂਸਰੇ ਧਿਰ ਨਾਲ ਹੱਥੋਂ-ਪਾਈ ਕੀਤੀ, ਉਸ ਤੋਂ ਬਾਅਦ ਗੱਲ ਜ਼ਿਆਦਾ ਵੱਧ ਗਈ ਤੇ ਇੱਕ ਨੌਜਵਾਨ ਨੇ ਉਹ 'ਚ ਹਵਾਈ ਫਾਇਰ ਵੀ ਕੀਤੇ। ਤੇ ਅਸੀਂ ਉਹਨਾਂ ਦੀ CCTV footage ਤੇ ਬਾਕੀ ਮੌਕੇ ਤੋਂ ਜਿਹੜਾ ਸਾਡੇ ਆਪਣੇ ਸੋਰਸਸ ਸੀ, ਉਹਨਾਂ ਤੋਂ ਪੜਤਾਲ ਕਰਕੇ ਜਿਹੜੇ ਇਹਨਾਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਇਨੀਸ਼ੀਅਲੀ ਦੋ ਤੇ ਉਸ ਤੋਂ ਬਾਅਦ 23 ਹੋਰ, ਟੋਟਲ 25 ਜਿਹੜੇ ਨੌਜਵਾਨ ਨੇ ਇਸ ਲੜਾਈ 'ਚ ਸ਼ਾਮਲ ਸੀ, ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ। ਤੇ ਇਹਨਾਂ ਵੱਲੋਂ ਜਿਹੜਾ ਇਸ ਸਾਰੇ ਇਨਸੀਡੈਂਟ 'ਚ ਵਰਤੀਆਂ ਹੋਈਆਂ ਟੋਟਲ 8 ਕਾਰਜ਼, ਦੋ ਮੋਟਰਸਾਈਕਲ ਤੇ ਇਸ ਤੋਂ ਇਲਾਵਾ ਇੱਕ ਵੈਪਨ ਤੇ ਬਾਕੀ ਡੰਡੇ ਸੋਟੇ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਬਰਾਮਦ ਕਰ ਲਈਆਂ। ਅੱਜ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੀ ਤਫਤੀਸ਼ ਆਰੰਭ ਕੀਤੀ ਜਾਏਗੀ।
ਸਰ, ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ ਤੇ ਸਾਹਮਣੇ ਆਇਆ ਹੈ, ਜਿਸ ਤਰ੍ਹਾਂ ਵੈਪਨ ਮਿਲੇ ਇਹਨਾਂ ਕੋਲ, ਜਾਂ ਕੋਈ ਹੋਰ ਮਾਮਲੇ ਦਰਜ ਸੀਗੇ ਜਾਂ ਕੋਈ ਹੋਰ ਕੋਈ ਲੜਾਈ ਝਗੜੇ ਦੇ ਜਾਂ ਕਿਸੇ ਹੋਰ ਕੇਸ ਦੇ ਵਿੱਚ ਇਨਵੋਲਵ ਨੇ?
ਕੋਈ ਗੈਂਗਸਟਰ ਐਂਗਲ?
ਦੇਖੋ ਜੀ, ਅਜਿਹਾ ਕੋਈ ਜ਼ਿਆਦਾ ਨਹੀਂ ਸਾਹਮਣੇ ਆਇਆ। ਕੁਝ ਨੌਜਵਾਨ ਤਾਂ ਇਹਦੇ ਵਿੱਚੋਂ ਕੋਈ ਜਿਮ ਟ੍ਰੇਨਰ ਟਾਈਪ ਸੀ, ਕੁਝ ਇਹਨਾਂ ਤੋਂ ਸਟੂਡੈਂਟ ਸੀਗੇ ਤੇ ਕੋਈ ਜ਼ਿਆਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਆਇਆ। ਇੱਕ ਜਣੇ ਨੂੰ ਛੱਡ ਕੇ ਉਹਦੇ ਤੇ ਪਹਿਲਾਂ ਲੜਾਈ ਝਗੜੇ ਦਾ ਪਰਚਾ ਹੈਗਾ। ਫਿਲਹਾਲ ਦੇ ਤੌਰ ਤੇ ਇਹੀ ਸਾਡੇ ਰਿਕਾਰਡ ਦੇ ਮੁਤਾਬਕ ਜੋ ਸਾਹਮਣੇ ਆਇਆ, ਕੋਈ ਬਾਕੀ ਕੋਈ ਮੇਜਰ ਇਹੋ ਜਿਹਾ ਐਂਗਲ ਨਹੀਂ ਸਾਹਮਣੇ ਆਇਆ।
ਵੈਪਨ ਸਰ, ਵੈਪਨ ਕਿਹੜਾ ਜੋ ਫਾਇਰਿੰਗ ਹੋਈ?
ਇਹ 9mm ਦਾ ਵੈਪਨ ਸੀਗਾ ਜੀ।
ਲਾਇਸੈਂਸ ਹੈ ਕਿ ਵਿਦਆਊਟ ਲਾਇਸੈਂਸ?
ਨਹੀਂ ਜੀ, ਫਿਲਹਾਲ ਦੇ ਤੌਰ ਤੇ ਤਾਂ ਅਨਲਾਇਸੈਂਸਡ ਵੈਪਨ ਆ ਜੀ, ਲਾਇਸੈਂਸ ਨਹੀਂ ਸਾਹਮਣੇ ਆਇਆ।
ਇਹ ਕਿਹਦੇ ਕੋਲ ਬਰਾਮਦ ਹੋਇਆ, ਮਤਲਬ ਪਰਸਨ ਜਿਹੜਾ ਹੈਗਾ ਜਿਹਦੇ ਕੋਲ ਤੁਸੀਂ ਬਰਾਮਦ ਕੀਤਾ, ਕੋਈ ਬੰਦੇ ਦਾ ਨਾਮ ਹੋਵੇ?
ਇਹ ਜੀ ਹਰਜਿੰਦਰ ਸਿੰਘ ਨਾਮ ਦਾ ਵਿਅਕਤੀ ਆ ਉਹ ਤੇ ਇੱਕ ਉਹਦੇ ਨਾਲ, ਇਹ ਦੋ ਜਣੇ ਸੀ।
ਕਿੱਥੋਂ ਦਾ ਰਹਿਣ ਵਾਲਾ?
ਇਹ ਰਾਹੋਂ ਦਾ ਰਹਿਣ ਵਾਲਾ ਜੀ, ਨਵਾਂ ਸ਼ਹਿਰ ਦਾ।
ਜਿਹੜੇ 25 ਬੰਦੇ ਆਪਾਂ ਦੀ ਗੱਲ ਕਰ ਰਹੇ ਹਾਂ, ਕਿੱਥੋਂ ਦੇ ਰਹਿਣੇ ਵਾਲੇ ਸਾਰੇ? ਵੱਖ-ਵੱਖ ਪੰਜਾਬ ਦੇ ਕਿ ਬਾਹਰ ਦੇ ਕਿਤੇ ਦੇ ਨੇ?
ਦੇਖੋ ਜੀ, ਜ਼ਿਆਦਾਤਰ ਨੌਜਵਾਨ ਹਰਿਆਣੇ ਦੇ, ਹਰਿਆਣਾ ਬੇਸਡ ਨੇ, ਕੁਝ ਪੰਜਾਬ ਬੇਸਡ ਨੇ, ਤਾਂ ਇੱਕੋ ਲੋਕੈਲਿਟੀ ਦੇ ਨਹੀਂ ਹੈਗੇ। ਇੱਥੇ Kharar ਮੋਸਟਲੀ ਕਿਰਾਏ ਤੇ ਰਹਿੰਦੇ ਸੀ।
ਇਹ ਮਤਲਬ ਇਹ ਸਟੂਡੈਂਟ ਨੇ ਜਾਂ ਕੀ ਵਰਕਰ, ਮਤਲਬ ਕੋਈ ਜੌਬ ਕਰ ਰਿਹਾ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਕੁਝ ਸਟੂਡੈਂਟ ਵੀ ਨੇ ਇਹਨਾਂ ਚੋਂ, ਕੁਝ ਜਿਵੇਂ ਪਾਰਟ ਟਾਈਮ ਜੌਬ ਕਰਦੇ ਨੇ, ਦੋ ਜਣੇ ਜਿਮ ਟ੍ਰੇਨਰ ਵੀ ਨੇ, ਤਾਂ ਵੱਖ-ਵੱਖ ਮਤਲਬ ਫੀਲਡਸ 'ਚ ਇੰਪਲੋਇਡ ਨੇ।
ਇਹ 25 ਦੇ 25 ਹੈ, ਇੱਕੋ ਗੁੱਟ ਦੇ ਹੈ ਜਾਂ ਦੋਨੋਂ ਗੁੱਟਾਂ ਦੇ ਸੀ?
ਨਹੀਂ ਜੀ, ਅਸੀਂ ਤਾਂ FRA ਦੇ ਸੈਕਸ਼ਨ ਲਾਏ ਨੇ ਕਿਉਂਕਿ ਸਾਨੂੰ ਕੋਈ ਫਾਰਮਲ ਕੰਪਲੇਂਟ ਨਹੀਂ ਸੀ ਰਿਸੀਵ ਹੋਈ, ਤਾਂ ਜਿਹੜਾ ਪਰਚਾ ਅਸੀਂ ਆਪਦੀ ਇਨਫੋਰਮੇਸ਼ਨ ਤੇ ਦਿੱਤਾ, ਬਾਅਦ CCTV footage ਆ, ਤੁਸੀਂ ਦੇਖੀ ਵੀ ਹੋਣੀ, CCTV footage ਆ ਗਈ ਸੀਗੀ, ਉਹਦੇ ਬੇਸਿਸ ਤੇ ਅਸੀਂ ਸ਼ਨਾਖਤ ਕੀਤੀ ਹੈ। ਇਹਨਾਂ ਨੇ ਉੱਥੇ ਹੁੱਲੜਬਾਜ਼ੀ, ਕਾਫੀ ਲਾਅਲੈਸਨੈਸ ਕ੍ਰੀਏਟ ਕੀਤੀ ਹੈ, ਤਾਂ ਉਹ ਲਾਅਲੈਸਨੈਸ ਬਿਲਕੁਲ ਕਿਸੇ ਕੀਮਤ ਤੇ ਟੋਲਰੇਟ ਤਾਂ ਨਹੀਂ ਕੀਤੀ ਜਾਊ, ਤਾਂ ਅਸੀਂ ਇਹਦੇ ਖਿਲਾਫ ਪੂਰਾ ਸਖਤ ਐਕਸ਼ਨ ਰਵੱਈਆ ਅਪਣਾ ਕੇ।
ਸਰ, ਕਿਹੜੇ ਕਿਹੜੇ ਐਕਟ ਜਿਹੜੇ ਨੇ ਲਗਾਏ ਨੇ?
ਸੈਕਸ਼ਨ ਕਿਹੜੇ
ਆਰਮ ਐਕਟ ਜਿਹੜਾ ਹੈ ਉਹ ਕਹਿੰਦੇ ਕਿਹੜਾ ਹੁੰਦਾ ਹੈ?
ਦੇਖੋ ਜੀ, ਆਰਮਜ਼ ਐਕਟ ਲੱਗਿਆ, 125 BNS ਲੱਗਿਆ, FRA ਦੇ ਸੈਕਸ਼ਨ ਲੱਗੇ ਨੇ, ਰਾਇਟਿੰਗ ਦੇ ਸੈਕਸ਼ਨ ਨੇ ਤੇ 190, 191 BNS, ਉਹ ਸਾਰੇ ਸੈਕਸ਼ਨ ਲੱਗੇ ਨੇ।
ਸਰ, ਇਹ ਲਗਾਤਾਰ ਇਹ ਦੇਖਣ ਜਾ ਰਿਹਾ ਕਿ ਉਸੇ ਇਲਾਕੇ ਦੇ ਵਿੱਚ ਦੁਕਾਨਾਂ ਜਿਹੜੀਆਂ ਰਾਤ ਦੇ 2-2 ਵਜੇ ਤੱਕ ਜਾਂ ਸਵੇਰ ਦੇ 3-3 ਵਜੇ ਤੱਕ ਖੁੱਲ੍ਹੀਆਂ ਰਹਿੰਦੀਆਂ, ਉਸ ਨੂੰ ਲੈ ਕੇ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾ ਰਿਹਾ ਹੈ?
ਬਿਲਕੁਲ ਲਿਆ ਜਾ ਰਿਹਾ ਜੀ। ਅਸੀਂ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹਨਾਂ ਨੂੰ ਇਨਫੋਰਸ ਕਰਨ ਲਈ ਅਸੀਂ ਪਾਬੰਦ ਹਾਂ ਤੇ ਉਹਨਾਂ ਦੀ ਜਿਹੜੀ ਅਸੀਂ ਸਖਤੀ ਨਾਲ ਪਾਲਣਾ ਕਰਾਉਂਦੇ ਵੀ ਹਾਂ। ਪਹਿਲਾਂ ਇੱਕ ਦੋ ਜਗ੍ਹਾ ਤੇ ਸਾਡੇ ਧਿਆਨ 'ਚ ਆਇਆ ਸੀਗਾ, ਉੱਥੇ ਅਸੀਂ ਬਿਲਕੁਲ ਮਤਲਬ ਕੰਟਰੋਲ ਕੀਤਾ। ਕੋਈ ਦੁਕਾਨਾਂ ਦੇ ਸਾਹਮਣੇ ਤਾਂ ਇਹ ਲੜਾਈ ਨਹੀਂ ਹੋਈ, ਇਹ ਤਾਂ ਆਮ ਇੱਕ ਰਿਹਾਇਸ਼ੀ ਸੁਸਾਇਟੀ ਸੀ ਜਿੱਥੇ ਇਹ ਲੜਾਈ ਹੋਈ ਹੈ ਤੇ ਕਿਸੇ ਮਾਰਕੀਟ ਜਾਂ ਕਿਸੇ ਉਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਵੀ ਕੋਈ ਮਾਰਕੀਟ ਖੁੱਲ੍ਹੀ ਹੋਣ ਕਰਕੇ ਲੜਾਈ ਹੋਈ ਹੈ।